ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਈ ਸਵਾਗਤ ਕਰਦੇ ਹਾਂ। ਤੇ ਰੋਜ਼ ਦੀ ਤਰ੍ਹਾਂ ਹਾਜ਼ਰ ਆ ਬਈ, ਅੱਜ ਫੇਰ ਕੋਟਕਪੂਰਾ ਦੀ ਤੂੜੀ ਦੀ ਬੋਲੀ ਤੇ ਆਏ ਆ। ਤੇ ਬੋਲੀ ਹੋ ਗਈ ਸਟਾਰਟ ਬਈ, ਵੇਹਣੇ ਆ ਕੀ ਜਾਂਦੇ ਰੇਟ। ਲਓ ਜੀ,
ਹੋਰ ਭਰਾ, ਪਰਿਵਾਰ ਠੀਕ ਹੈ? ਬਾਈ ਵੱਡਾ ਕਰੀਏ ਉਹ ਚੰਗਾ ਨਹੀਂ ਗਿੱਲੀ ਜਮਾ ਨਹੀਂ, ਗਲੀ ਵਿੱਚ ਜਮਾ ਨਹੀਂ।
ਭਾਈ ਅੰਦਰ ਦੀ ਬਾਹਰ ਦੀ ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ ਤੇ ਕਿਹੜੀ ਲਿਆ
ਕੋਈ ਤੋਕੜ ਮੈਂ ਹੈ ਗੱਬਣ
ਤੂੜੀ ਬਾਹਰ ਦੀ ਹੈ, ਗਿੱਲੀ ਗੁੱਲੀ ਹੈ ਨਹੀਂ ਬਾਈ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ ਸੱਤਰ ਰੁਪਏ, ਪਝੱਤਰ, ਤਿੰਨ ਸੌ, ਤਿੰਨ ਸੌ ਹੈ
ਬਾਈ ਨੇ ਪੰਜ ਸੌ ਕਿਹਾ, ਤੂੰ ਤਿੰਨ ਸੌ ਕਹੀ ਜਾਂਦਾ।
ਨਹੀਂ, ਤਿੰਨ ਸੌ
ਦਸ ਕਰਦੇ।
ਬਾਬਾ
ਮੈਂ ਕਿਹਾ ਬਾਈ ਨੇ ਕਿਤੇ ਪੰਜ ਸੌ ਕਹਿਤਾ, ਇਹ ਮੈਂ ਕਿਹਾ ਬਾਈ ਨੂੰ ਸਿਰ ਵੱਜਾ ਹੋਵੇ।
ਮੈਂ ਰੱਖ ਲੈਣਾ, ਮੈਨੂੰ ਘੱਟ ਕਹਿਣਾ
ਇਹ ਇਹ ਮਨ ਇਹ ਮਲਟੇ ਵਾਲਾ ਕੋਈ ਸਿਰ ਵੱਜਾ ਹੋਵੇਗਾ।
ਬੱਗੂ ਨੇ ਆ ਕੇ ਬਾਹਲੇ ਖੁਸ਼ੀ ਚ ਆ ਗਿਆ।
ਸਾਰੀ ਇਹੋ ਜਿਹੀ ਨਿਕਲੂਗੀ ਨਾ ਤੂੜੀ।
ਹਾਂਜੀ ਹਾਂਜੀ, ਤੂੜੀ ਇਹੋ ਜਿਹੀ ਨਿਕਲੂਗੀ।
ਤਿੰਨ ਸੌ ਪੰਜ, ਦਸ, ਵੀਹ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ,
ਪੰਜ ਕਰ ਦੇ, ਠੀਕ ਕਰ ਦੇ, ਪੈਂਤੀ ਹਜ਼ਾਰ ਪੰਤਾਲੀ ਹਜ਼ਾਰ ਦੇ ਦੇ ਉਹਨਾਂ ਦੇ ਤਿੰਨ ਸੌ।
ਉੱਪਰ ਹੈਗੀ।
ਤਿੰਨ ਸੌ ਪਝੱਤਰ ਬੋਲਾਂਗੇ ਨਾ? ਅੱਸੀ, ਅੱਸੀ ਬੋਲਦਾ ਕੋਈ? ਤਿੰਨ ਸੌ ਅੱਸੀ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਗਈ ਵੀਰੋ ਤਿੰਨ ਸੌ ਅੱਸੀ ਰੁਪਏ। ਲੈ ਵੀ, ਪਹਿਲੀ ਟਰਾਲੀ ਗਈ ਤਿੰਨ ਸੌ ਅੱਸੀ ਰੁਪਏ। ਤੇ ਅੱਜ ਨਗ ਦੱਦ ਕੇ ਵੀ ਚਾਰ ਆਏ ਆ ਟੋਟਲ, ਤਿੰਨ ਨਗ ਰਹਿ ਗਏ। ਤੇ ਵੇਹਣੇ ਆ ਬਈ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ। ਲੈ ਵੀ,
ਪਤਾ ਯਾਰ ਬਾਬੇ ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਕੰਜਰੇ ਨੂੰ ਬਾਹਰੋਂ ਲੱਦ ਲਿਆਉਂਦਾ ਬੰਦਾ ਤਾਂ ਪੁੱਛੀ
ਨਹੀਂ ਨਹੀਂ ਲੈਣੀ ਕਿ ਹੋਰ ਵੀ
ਰੱਖ। ਤਿੰਨ ਸੌ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਰੁਪਏ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ। ਹਾਂਜੀ ਬੋਲਾਂਗੇ ਨਾ? ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ,
ਉਹ ਮੈਂ ਪੁੱਛ ਲਾ ਉਹਨੂੰ।
ਪੁੱਛਿਆ ਤਾਂ ਤਾਂ ਹੀ ਆਖਿਆ ਯਾਰ।
ਪਚਾਸੀ
ਪਚਾਸੀ, ਨੱਬੇ, ਪਚਾਨਵੇਂ, ਪੁੱਛ ਲਾ ਹੁਣ ਦੁਬਾਰ ਕੇ।
ਪਚਾਨਵੇਂ ਕਰ। ਸੀਟ ਪੂਰੀ ਨਹੀਂ, ਉਹ ਨਹੀਂ ਫੇਰ ਕੀ ਹੋ ਜਾਊਗਾ?
ਪਚਾਨਵੇਂ ਨਹੀਂ, ਉਹ ਗੱਲ ਕਰਦੇ ਆ। ਪਚਾਨਵੇਂ ਬੋਲਾਂਗੇ ਨਾ। ਤਿੰਨ ਸੌ ਪਚਾਨਵੇਂ ਬਈ।
ਲੈ ਵੀ ਦੂਜੀ ਟਰਾਲੀ ਗਈ ਤਿੰਨ ਸੌ ਪਚਾਨਵੇਂ ਰੁਪਏ।
ਤੇਰੇ ਮਗਰ ਹੀ ਹੋਣਾ।
ਤੇ ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਬਈ। ਲੈ
ਕਿਹਦੀ ਹੈ ਬਈ?
ਉਹ ਇੱਧਰ ਆ।
ਅੰਦਰੋਂ, ਅੰਦਰ ਦੀ ਤੂੜੀ ਬੋਲੋ। ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਹਾਂ ਬਈ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ ਬੋਲਾਂਗੇ ਨਾ। ਤਿੰਨ ਸੌ ਪਚਾਨਵੇਂ ਬਾਈ। ਕਿਹਦੀ ਆ?
ਲਓ ਜੀ, ਤੀਸਰੀ ਟਰਾਲੀ ਗਈ ਬਈ ਤਿੰਨ ਸੌ ਪਚਾਨਵੇਂ। ਲਓ ਜੀ, ਅੰਦਰ ਦੀ ਤੂੜੀ ਇਹ ਗਈ ਆ ਬਈ। ਤੇ ਰਹਿ ਗਈ ਇੱਕ ਲਾਸਟ ਟਰਾਲੀ ਬਈ, ਇਹਦਾ ਵੇਹਣੇ ਆ ਲਗਭਗ ਕੀ ਜਾਂਦਾ ਰੇਟ। ਤੇ ਤੂੜੀ ਚੈੱਕ ਕਰਾ ਦਈਏ ਤੁਹਾਨੂੰ।
ਅੰਦਰ ਦੀ ਵੀਰੇ? ਹਾਂ ਬਾਈ, ਹਾਂ, ਅੰਦਰ ਦੀ ਤੂੜੀ ਚਾਰ ਸੌ ਰੁਪਿਆ।
ਚਾਰ ਸੌ ਦੱਸ ਦੇ।
ਪਹਿਲੀ ਗਈ ਆ ਪਚਾਸੀ ਰੁਪਏ, ਦੂਜੀ ਨੱਬੇ, ਪਚਾਨਵੇਂ।
ਪੰਜ, ਦਸ, ਪੰਦਰਾਂ, ਵੀਹ, ਪੱਚੀ,
ਲੱਗੂਗਾ ਹੀ ਤੁਹਾਡੇ ਮੂਹਰੇ ਲੱਗੇ ਆਉਂਦੇ ਨਾਲ ਹੀ ਆ।
ਚਾਰ ਸੌ ਪੱਚੀ, ਤੀਹ, ਚਾਰ ਸੌ ਤੀਹ ਰੁਪਏ ਬੋਲਾਂਗੇ। ਚਾਰ ਸੌ ਤੀਹ ਰੁਪਏ ਬਾਈ।
ਭਤੀਜ।
ਕਿਹਦੇ ਜਾਣੀ ਹੈ?
ਲਓ ਜੀ, ਲਾਸਟ ਟਰਾਲੀ ਗਈ ਚਾਰ ਸੌ ਤੀਹ ਰੁਪਈਏ। ਲਓ ਬਈ, ਲਾਸਟ ਟਰਾਲੀ ਸੀਗੀ ਬਈ ਇਹ। ਤੇ ਬਈ ਜੀ, Pendu Kitta ਚੈਨਲ ਤੇ ਵੀਡੀਓ ਆਈ ਜਾਂਦੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਮਾੜਾ ਜਿਹਾ। ਤੇ ਲੈ ਬਈ।